ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਬਾਬੇ ਦੀ ਮਿਹਰ ਨਾਲ ਬਚੇ ਹੋਏ ਹੋਵੋਗੇ ਠੰਡ ਤੋਂ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦੇ ਟੌਪ ਦੇ ਟੂਰਨਾਮੈਂਟ, ਅੱਜ ਖਿਡਾਰੀ ਵੀ ਕਾਫੀ ਪਤਾ ਲੱਗੇ ਆ। ਉਮੀਦ ਆ ਸਾਰੇ ਹੀ ਖੇਡਣੇ ਆ ਖਿਡਾਰੀ ਤੇ ਇੱਕ ਅੱਧਾ ਪਲੇਅਰ ਹੋ ਸਕਦਾ, ਬਾਕੀ ਜਿਹੜੇ ਮੈਨੂੰ ਖਿਡਾਰੀ ਪਤਾ ਸਾਰੇ ਹੀ ਜੋ ਹੈ ਲਗਭਗ ਜ਼ਰੂਰ ਅੱਜ ਉਸ ਟੂਰਨਾਮੈਂਟ ਤੇ ਪਹੁੰਚਣੇ ਆ। ਮੇਰੇ ਖਿਆਲ ਨਾਲ ਵੀ ਇਹ ਟੂਰਨਾਮੈਂਟ ਤੇ ਵੀ ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ। ਅੱਜ ਦਾ ਦਿਨ ਵੀ ਜੋ ਹੈ ਵੱਖਰਾ ਹੋਵੇਗਾ। ਐਤਵਾਰ ਨੂੰ ਲਗਭਗ ਸਾਰੇ ਵੀਰਾਂ ਨੂੰ ਕੰਮ ਤੋਂ ਫ੍ਰੀ ਹੁੰਦੇ ਆ, ਜੋ ਵੀਰ ਨਜ਼ਾਰਾ ਲੈਣਗੇ ਅੱਜ ਦੇ ਦਿਨ। ਬਹੁਤ ਵਧੀਆ ਮੈਚ ਇੱਕ ਵੱਡੇ ਕੱਪ ਤੇ ਹੋਣ ਜਾ ਰਿਹਾ, ਉਸ ਦੇ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਆਪਣਾ ਚੈਨਲ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਲਾਲ ਕਲਰ ਹੁੰਦਾ ਥੱਲੇ, ਉਹਨੂੰ ਨੱਪ ਦੋਗੇ ਤਾਂ ਸਬਸਕ੍ਰਾਈਬ ਹੋ ਜਾਂਦਾ ਤੇ ਘੰਟੀ ਵਾਲੇ ਨੂੰ ਨਾਲ ਨੱਪ ਦਿਓ, ਉਹਦੇ ਨਾਲ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਪਹੁੰਚਣਗੀਆਂ। ਥੱਲੇ ਜੇ ਹੋਊਗਾ ਉਹਨੂੰ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਵੀਡੀਓ ਜ਼ਿਆਦਾ ਨਾ ਲੰਬੀ ਕਰਦੇ ਹੋਏ ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਪਿੰਡ ਕੁਲਥਮ ਦੇ ਵਿੱਚ ਇੱਧਰ ਜੋ ਹੈ ਵੱਡਾ ਟੂਰਨਾਮੈਂਟ ਤੁਹਾਨੂੰ ਦੇਖਣ ਨੂੰ ਮਿਲਣਾ। 8 ਸੱਦੀਆਂ ਆਉਂਗਾਂ ਟੀਮਾਂ ਤੇ 55 ਤੇ 75 ਕਿਲੋ ਦੇ ਮੈਚ ਕਰਵਾਏ ਜਾਣੇ ਆ। ਇਸ ਟੂਰਨਾਮੈਂਟ ਤੇ 8 ਜੋ ਹੈ ਵਧੀਆ ਟੀਮਾਂ ਦੇ ਨਾਂ ਵੀ ਦਿੱਤੇ ਹੋਏ ਆ, ਉਹ ਵੀ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਵਧੀਆ ਟੀਮਾਂ, YFC Rurke ਦੀ ਟੀਮ, ਵੱਡੀਆਂ ਟੀਮਾਂ ਜੋ ਸੱਦੀਆਂ ਆਉਂਗਾਂ ਉਹ ਇਸ ਕਬੱਡੀ ਕੱਪ ਤੇ ਖੇਡਣਗੀਆਂ। ਇਸ ਤੋਂ ਅੱਗੇ ਸਰਹਾਲੀ ਦੇ ਵਿੱਚ ਅੱਜ ਜੋ ਹੈ ਵੱਡਾ ਟੂਰਨਾਮੈਂਟ ਹੈ ਜਲੰਧਰ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਣਾ ਤੁਹਾਨੂੰ, ਮਾਫ ਕਰਨਾ ਤਰਨਤਾਰਨ ਇਲਾਕੇ ਦੇ ਵਿੱਚ ਸਰਹਾਲੀ ਦੇ ਵਿੱਚ ਅੱਜ ਚੋਟੀ ਦੀਆਂ ਕਲੱਬਾਂ ਪਹੁੰਚਣਗੀਆਂ, ਉਹ ਇਸ ਕਬੱਡੀ ਕੱਪ ਤੇ ਵੀ ਵੱਡੇ ਖਿਡਾਰੀ ਖੇਡਣੇ ਆ। ਇਸ ਤੋਂ ਅੱਗੇ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ ਵੱਡਾ ਕੱਪ ਵੀ ਹੋਣਾ। ਉਸ ਤੋਂ ਪਹਿਲਾਂ ਅੱਜ 75 ਕਿਲੋ ਦੇ ਜਿੱਥੇ ਵਜਣੀ ਮੈਚ ਹੋਣੇ ਆ ਦਦਾਰੇ ਵਾਲਾ ਮੋਗੇ ਇਲਾਕੇ ਜਾਣੀ ਕਿ ਮਾਲਵੇ ਦੇ ਵਿੱਚ ਟੌਪ ਦਾ ਟੂਰਨਾਮੈਂਟ ਅੱਜ ਹੋਣ ਜਾ ਰਿਹਾ। ਇਸ ਕਬੱਡੀ ਕੱਪ ਤੇ ਵਜਣੀ ਵੀਰਾਂ ਨੇ ਜੇ ਪਹੁੰਚਣਾ ਹੋਇਆ ਕੰਟੈਕਟ ਨੰਬਰ ਹੈਗੇ ਆ, ਤੁਸੀਂ ਪਹੁੰਚ ਸਕਦੇ ਹੋ। ਅੱਜ ਸੜੋਏ ਦੇ ਵਿੱਚ ਵੀ 8 ਕਲੱਬਾਂ ਪਹੁੰਚਣਗੀਆਂ। 71 ਤੇ 51,000 ਪਹਿਲਾ ਤੇ ਦੂਜਾ ਇਨਾਮ ਆ, ਬੈਸਟਾਂ ਨੂੰ LCDਆਂ। ਇਸ ਕਬੱਡੀ ਕੱਪ ਤੇ ਅੱਜ ਵੱਡੀਆਂ ਕਲੱਬਾਂ ਖੇਡਣਗੀਆਂ। ਇਸ ਤੋਂ ਅੱਗੇ ਅੱਜ ਟੌਪ ਦਾ ਟੂਰਨਾਮੈਂਟ ਜੇਠੂਕੇ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਵਾਂ ਮੈਂ ਵੀ ਅੱਜ ਸਿਰੇ ਦੇ ਮੈਚ ਹੋਣ ਜਾ ਰਹੇ ਆ, ਪਟਾਕੀ ਪੈਣੇ ਆ। ਓਪਨ ਦਾ ਵੱਡਾ ਟੂਰਨਾਮੈਂਟ ਆ, ਬੈਸਟਾਂ ਨੂੰ ਮੋਟਰਸਾਈਕਲ ਆ, 71,000 ਪਹਿਲਾ ਇਨਾਮ ਤੇ ਦੂਜਾ ਇਨਾਮ 51,000। ਖਿਡਾਰੀ ਟੌਪ ਦੇ ਪਹੁੰਚਣ ਜਾ ਰਹੇ ਆ, ਭਾਵੇਂ ਹਾਕਮ ਵਾਲੀਆ ਜੱਗੂ ਕਵਾਂ ਮੈਂ, ਉਹ ਵੀ ਇਸ ਕਬੱਡੀ ਕੱਪ ਤੇ ਪਹੁੰਚ ਰਿਹਾ, ਕੁਲਵੀਰ ਜਟਾਣੇ ਵਾਲਾ ਖੇਡਣ ਜਾ ਰਿਹਾ, ਦੀਪ ਦਬੁਰਜੀ ਵਾਲਾ ਵੀ ਇਸ ਕਬੱਡੀ ਕੱਪ ਤੇ ਖੇਡਣ ਜਾ ਰਿਹਾ ਤੇ ਮਾਝੇ ਤੋਂ ਅੰਮ੍ਰਿਤ ਔਲਖਾਂ ਵਾਲੇ ਦੀ ਦੁਨੀਆ ਦੀਵਾਨੀ ਆ, ਉਹ ਵੀ ਮੁੰਡਾ ਇਸ ਟੂਰਨਾਮੈਂਟ ਤੇ ਖੇਡਣ ਲਈ ਪਹੁੰਚ ਰਿਹਾ। ਗੁਰਦਿੱਤ ਟਾਰਜਨ ਦਾ ਹਜੇ ਕਲੀਅਰ ਨਹੀਂ, ਉਹ ਵੀ ਕਹਿ ਰਹੇ ਆ ਵੀ ਸੱਦ ਲਵਾਂਗੇ। ਬਾਕੀ ਜੋ ਹੈ ਸਾਰੀ ਟੌਪ ਦੇ ਖਿਡਾਰੀ ਦਬੁਰਜੀ ਵਾਲਾ, ਦੀਪ ਤੇ ਸ਼ਾਜੀ ਤੇ ਫਰਿਆਦ ਦੀ ਦੁਨੀਆ ਦੀਵਾਨੀ ਆ, ਉਹਨਾਂ ਦੀ ਟੀਮ ਆ ਰਹੀ ਆ। ਫਰਿਆਦ ਦਾ ਪਤਾ ਨਹੀਂ ਖੇਡੂ ਜਾਂ ਨਹੀਂ, ਸ਼ਾਜੀ ਜ਼ਰੂਰ ਇਸ ਟੂਰਨਾਮੈਂਟ ਤੇ ਜੇਠੂਕੇ ਦੇ ਵੱਡੇ ਕਬੱਡੀ ਕੱਪ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣਾ।
ਹਰਿਆਣੇ ਵਾਲਾ ਸਰ, ਹਰਿਆਣੇ 'ਚ ਅੱਜ ਫਿਰ ਟੂਰਨਾਮੈਂਟ ਆ, ਉਸ ਕਬੱਡੀ ਕੱਪ ਤੇ ਜੋ ਹੈ ਸ਼ੀਲੂ ਹੁਣੀ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਤੁਹਾਨੂੰ ਵੱਡੀ ਟੂਰਨਾਮੈਂਟ ਦੀ ਜੋ ਹੈ ਵੱਡੀ ਜਾਣਕਾਰੀ ਦੇਣੀ ਸੀਗੀ। ਟੀਮਾਂ ਬਹੁਤ ਵਧੀਆ ਬਣਨੀਆਂ, ਬੈਲੈਂਸ ਟੀਮਾਂ, ਵਧੀਆ ਖਿਡਾਰੀ, ਸਿਰੇ ਦੇ ਮੈਚ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਤੁਹਾਨੂੰ ਦੇਖਣ ਨੂੰ ਮਿਲਣੇ ਆ। ਨਵੇਂ ਆਏ ਆ ਤਾਂ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਕੋਈ ਗਲਤ ਬੋਲਿਆ ਗਿਆ ਹੋਵੇ, ਗਲਤੀ ਹੋ ਗਈ ਹੋਵੇ ਤਾਂ ਦਿਲ ਤੋਂ ਮਾਫੀ ਚਾਹਣਾ। ਨਵੀਂ ਅਪਡੇਟ ਲੈ ਕੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।